ਸਾਨੂੰ ਪ੍ਰੋਪਰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ, ਸਾਰਾ ਕੁਛ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਜਿਹੜੇ ਵਤਨਾਂ ਨੂੰ ਪੰਜਾਬੀ ਪਰਤੇ ਨੇ, ਉਹਨਾਂ ਨੂੰ ਬਸ ਇਹੀ ਕਹਾਂਗੇ ਕਿ ਵੀਰੋ, ਜੰਗ ਜਾਰੀ ਰੱਖਿਓ, ਹੌਸਲਾ ਨਾ ਹਾਰਿਓ। ਕੋਈ ਨਾ, ਜੇਕਰ ਕਿਸਮਤ ਚੰਗੀ ਹੋਵੇ ਤਾਂ ਕੋਲਾ ਵੀ ਹੀਰਾ ਬਣ ਜਾਂਦਾ, ਨਹੀਂ ਤਾਂ ਸਭ ਕੁਝ ਹੋ ਕੇ ਵੀ ਪੱਲੇ ਕੁਝ ਨਹੀਂ ਰਹਿੰਦਾ। ਤੇ ਤੁਸੀਂ ਹਾਰੇ ਨਹੀਂ ਆ, ਤੁਸੀਂ ਨਵੀਆਂ ਪੈੜਾਂ ਪਾਉਣੀਆਂ ਅਜੇ। ਤੁਸੀਂ Punjab ਵਿੱਚ ਰਹਿ ਕੇ ਹੋਰ ਬੁਲੰਦੀਆਂ ਹਾਸਿਲ ਕਰੋ, ਇਹੀ ਅਰਦਾਸ ਹੈ ਸਾਡੀ ਰੱਬ ਅੱਗੇ। ਤੇ ਹੌਸਲਾ ਨਹੀਂ ਹਾਰਨਾ, ਕੁਛ ਵੀ ਹੋ ਜਾਵੇ ਜ਼ਿੰਦਗੀ ਦੇ ਵਿੱਚ, ਕੁਛ ਵੀ ਹੋ ਜਾਵੇ, ਹੌਸਲਾ ਨਹੀਂ ਕਦੇ ਹਾਰਨਾ। ਰੱਬ ਨੇ ਜੇ ਇੱਕ ਦਰਵਾਜ਼ਾ ਬੰਦ ਕੀਤਾ ਤਾਂ 10 ਦਰਵਾਜ਼ੇ ਹੋਰ ਰੱਬ ਖੋਲ੍ਹਦਾ ਹੈ। ਤੇ ਇਸ ਕਰਕੇ ਵੀਰੋ, ਮਿਹਨਤ ਕਰੋ, ਚੜ੍ਹਦੀ ਕਲਾ 'ਚ ਰਹੋ ਤੇ ਕਦੇ ਵੀ ਹੌਸਲਾ ਨਾ ਹਾਰੋ। ਤੇ ਚਲੋ, ਅੱਜ ਦੀ ਇਸੇ ਵੀਡੀਓ ਦੇ ਨਾਲ ਕਰਦੇ ਹਾਂ ਆਪਣੀ ਅਗਲੀ ਵੀਡੀਓ ਵੀ ਸ਼ੁਰੂ।
तो चलिए शुरू करते हैं।
ਆ ਵੀ ਇੱਕ ਪ੍ਰਜਾਤੀ ਦੁਨੀਆ ਤੇ ਪਾਈ ਜਾਂਦੀ ਆ। ਪੈਂਟਾਂ ਦੇਖ ਜਿੱਦਾਂ ਕੁੜੀਆਂ ਦੇ ਘੱਗਰੇ ਪਾ ਲਏ ਹੋਣ। ਇਹਨਾਂ ਦੀ ਬੇਬੇ ਵੀ ਕਹਿੰਦੀ ਹੋਣੀ ਆ, ਘੱਗਰਾ ਤਾਂ ਪਾ ਹੀ ਲਿਆ, ਹੁਣ ਵਿਹੜੇ ਵਿੱਚ ਇੱਕ ਵਾਰੀ ਪਹਿਲਾਂ ਵੀ ਪਾ ਜਾ, ਤਾਂ ਹੀ ਝਾੜੂ ਜਿਹੜਾ ਲਾਉਣਾ ਹੈ, ਉਹ ਝਾੜੂ ਸਾਨੂੰ ਲਾਉਣ ਦੀ ਜ਼ਰੂਰਤ ਨਾ ਪੈ ਜੇ, ਤੇਰੇ ਘੱਗਰੇ ਨੇ ਸਾਰਾ ਹੂੰਝ ਦੇਣਾ ਆ। ਭਰਾਵਾ, ਧਿਆਨ ਤਾਂ ਰੱਖਣਾ ਹੀ ਪੈਣਾ, ਕਿਤੇ ਪੈਰ ਨਾ ਫਸਾ ਕੇ ਅੱਗੇ ਨਹਿਰ 'ਚ ਹੀ ਡਿੱਗ ਜੀ। ਵਿਚਾਰੇ ਸਕੂਟੀ ਵਾਲੇ ਵੀ ਦੇਖ ਦੇਖ ਲੰਘਦੇ ਆ ਕਿ ਆਹ ਕਿਹੜਾ ਜਨੌਰ ਜਿਹਾ ਤੁਰਿਆ ਜਾਂਦਾ।
कैसी लगी? ਆਗੇ ਸਵਾਦ।
ਬਾਬਾ ਜੀ ਕਿਰਪਾ ਕਰਕੇ ਮੇਰੀ ਮੰਜੀ ਠੋਕ ਦਿਓ। ਬਾਬਾ ਜੀ ਕਿਰਪਾ ਕਰਕੇ ਮੇਰੀ ਮੰਜੀ ਠੋਕ ਦਿਓ।
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ। ਗਾਲਾਂ ਨਾ ਕੱਢੇ ਤੇ ਫਿਰ ਦੱਸ ਹੋਰ ਕੀ ਕਰੇ ਹੈਂ? ਡਬਲ ਮੀਨਿੰਗ ਗਾਣੇ ਤੁਸੀਂ ਕੱਢੋ, ਡਬਲ ਮੀਨਿੰਗ ਗੱਲਾਂ ਤੁਸੀਂ ਕਰੋ ਤੇ ਬੂਟਾ ਗਾਲਾਂ ਵੀ ਨਾ ਕੱਢੇ, ਹੈਂ? ਹੁਣ ਤੁਸੀਂ ਆਪ ਹੀ ਦੇਖੋ, ਹੁਣ ਇੱਥੇ ਡਬਲ ਮੀਨਿੰਗ ਗੱਲਾਂ ਕੌਣ ਕਰਦਾ ਪਿਆ? ਫਿਰ ਜਦ ਮੰਜੀ ਠੁੱਕ ਗਈ, ਫਿਰ ਇਹਨੇ ਉਸੇ ਮੰਜੀ ਤੇ ਬਹਿ ਜਾਣਾ। ਤੁਸੀਂ ਕੀ ਸਮਝ ਗਏ? ਓਏ ਪਰਿਵਾਰਕ ਗੀਤ ਆ, ਐਵੇਂ ਨਾ ਗਲਤ ਸੋਚਿਆ ਕਰੋ ਯਾਰ। ਮੈਨੂੰ ਤਾਂ ਪਹਿਲਾਂ ਪਤਾ ਸੀ ਗਾਣਾ ਸਹੀ ਆ, ਤੁਹਾਡੀ ਸੋਚ ਗਲਤ ਆ। ਸਿਰੇ ਦੇ ਠਰਕੀ ਹੋ ਤੁਸੀਂ ਸਾਰੇ। ਕੋਈ ਨਾ ਬੀਬੀ, ਕੋਈ ਨਾ, ਲੱਗੀ ਰਹਿ, ਠੁਕੂ ਮੰਜੀ ਇੱਕ ਨਾ ਇੱਕ ਦਿਨ, ਫਿਰ ਬਹਿ ਜੀ ਉੱਤੇ। ਉਹ ਬੈਠਣ ਵਾਸਤੇ ਕਿਹਾ ਆ।
ਟੁੱਚਾ ਇਨਸਾਨ ਨਹੀਂਓ ਮਿਲਿਆ, ਬੜਾ ਕੁਝ ਮਿਲ ਗਿਆ ਇਸ ਫੋਨ ਵਿੱਚੋਂ, ਪਰ ਤੇਰੇ ਜਿਹਾ ਝੁੱਡੂ ਕਿਰਦਾਰ ਨਹੀਂਓ ਮਿਲਿਆ। ਹਾਏ ਨੀ ਕਿਰਦਾਰ ਨਹੀਂਓ ਮਿਲਿਆ, ਕਿਰਦਾਰ ਨਹੀਂਓ ਮਿਲਿਆ। ਜੇ ਨਿੱਤਰੀ ਸ਼ਰਾਬ ਵਰਗੀ ਤਾਂ ਲੱਖ ਲਾਹਨਤ ਆ ਤੁਹਾਡੇ ਜਿਹੜੇ ਪੀਂਦੇ ਹੋ। ਓਏ ਜਾ ਘਰੇ ਜਾ ਕੇ ਪੂਰੇ ਕੱਪੜੇ ਪਾ ਕੇ ਆ ਭਰਾਵਾ, ਪਜਾਮੀ ਪਾਈ ਆ ਪਰ ਦਿਸਦੀ ਨਹੀਂ, ਦੇਖਣ ਲਈ ਵੀ ਐਨਕਾਂ ਲਾਉਣੀਆਂ ਪੈਂਦੀਆਂ ਆ। ਹੈਂ, ਪਹਿਲਾਂ ਤੇ ਜਦੋਂ ਮੇਰੇ ਸਾਹਮਣੇ ਅਚਾਨਕ ਇਹ ਰੀਲ ਆਈ, ਮੈਂ ਦੇਖ ਕੇ ਐ ਮੇਰੀਆਂ ਅੱਖਾਂ ਫਟ ਗਈਆਂ ਕਿ ਹਾਂ ਇਹਨੇ ਕੁਛ ਪਾਇਆ ਨਹੀਂ। ਉਹ ਜਦੋਂ ਦੇਖਿਆ ਥੱਲੋਂ ਦੀ ਪਜਾਮੀ ਪਾਈ ਤੇ ਹੋਈ ਸੀ, ਪਰ ਭਾਈ ਇਹ ਕਿਹੋ ਜਿਹੀ ਪਜਾਮੀ ਪਾਈ। ਉਹ ਜਾਓ ਜਾ ਕੇ ਕੋਈ ਚੱਜ ਦਾ ਕੰਮ ਕਰੋ, ਕਿਉਂ ਸਾਡੇ Punjab ਦੇ ਬੱਚੇ ਵਿਗਾੜਨੇ ਲਏ ਆ ਤੁਸੀਂ? ਉਹ ਇਹ ਗਾਣਾ ਲਾ ਕੇ ਪਤੰਦਰ ਨੇ ਗੁਲਾਬ ਨਾਲ ਵੀ ਨਫ਼ਰਤ ਕਰਨ ਲਾਤੀ। ਜਾ ਜਾ ਤੁਰ ਜਾ ਘਰੇ ਤੁਰ ਜਾ, ਓਏ ਜਾ ਓਏ, ਪਿੱਛੋਂ ਪਰੀ ਤੇ ਅੱਗੋਂ ਪਰਾ ਜਿਹਾ ਨਾ ਹੋਵੇ ਤੇ।
My God. ਬਦਤਮੀਜ਼।
ਮੈਨੂੰ ਰੁੱਸੀ ਨੂੰ ਮਨਾ ਲੈਂਦੇ ਜੱਟ ਨੀ।
ਰੁੱਸੀ ਨੂੰ ਤਾਂ ਉਹਨੇ ਆਪ ਹੀ ਮਨਾਉਣਾ, ਕਹਿੰਦਾ ਹੋਣਾ ਵਿਚਾਰਾ, ਸੋਚਦਾ ਹੋਣਾ, ਕਹਿੰਦਾ ਹੁਣ ਮੈਨੂੰ ਨਾ ਛੱਡ ਜੇ ਢੋਲ ਜਿਹਾ।
ਜਮ ਛੱਡ ਕੇ ਤੇ ਲੱਭਿਆ ਏ ਜੱਟ ਨੀ, ਉਹ ਮੇਰਾ ਰਾਜਾ ਏ ਤੇ ਮੈਂ ਉਹਦੀ ਰਾਣੀਆਂ।
ਇਹ ਗੱਲ ਤੇ ਮੋਟੀ ਦੀ ਸੱਚ ਆ ਬਈ, ਛਾਂਟ ਕੇ ਲੱਭਿਆ ਜਵਾਈ ਹੈ। ਆਹੋ, ਪਹਿਲਾਂ ਪਹਿਲਾਂ ਛੱਡਿਆ, ਫਿਰ ਦੂਜੇ ਦਾ ਬਨੇਰਾ ਢਾਇਆ, ਫਿਰ ਬੀਬੀ ਨੇ ਤੀਜਾ ਲੱਭਿਆ ਹੈ। ਕਿੰਨੀ ਮਿਹਨਤ ਕੀਤੀ ਵਿਚਾਰੀ ਨੇ। ਪਹਿਲਾਂ ਬੀਬੀ ਨੇ ਉਹਦਾ ਬਨੇਰਾ ਢਾਇਆ ਤੇ ਉਹਦਾ ਕੂੰਡਾ ਕਰਵਾਇਆ, ਫਿਰ ਬੀਬੀ ਨੇ ਲੋਕਾਂ ਤੋਂ ਦਾਨ ਦਹੇਜ ਇਕੱਠਾ ਕਰਕੇ ਤੇ ਇਹਦੇ ਤੇ ਲਾਇਆ ਹੈ। ਕਿੰਨੀ ਮਿਹਨਤ ਕੀਤੀ ਹੈ ਵਿਚਾਰੀ ਨੇ, ਹੈ ਨਾ? ਜ਼ਿੰਦਗੀ ਹੋਵੇ ਤੇ ਪੂਜਾ ਜੀ ਵਰਗੀ।
ਦੇਖੋ, ਹੱਸਦੇ ਚਿਹਰਿਆਂ ਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਕਦੇ ਕੋਈ ਤਕਲੀਫ ਨਹੀਂ ਹੁੰਦੀ।
Yeah, that's
ਉਹਦਾ ਮਤਲਬ ਇਹ ਹੁੰਦਾ ਕਿ ਇਹਨਾਂ ਨੂੰ ਤਕਲੀਫਾਂ ਨਾਲ ਡੀਲ ਕਰਨਾ ਆਉਂਦਾ।
ਬਿਲਕੁਲ ਸਹੀ।
Oh my God! Wow!
ਹਾਂਜੀ ਹਾਂ, ਜਿਗਰਾ ਤਾਂ ਬਹੁਤ ਹੈ ਮਹਿਕਪ੍ਰੀਤ ਜੀ ਤੁਹਾਡਾ। ਪਹਿਲਾਂ ਘਰ ਛੱਡਣ ਵੇਲੇ ਜਿਗਰਾ ਕੱਢਿਆ, ਫੇਰ ਘਰੋਂ ਬਾਹਰ ਭੱਜ ਕੇ ਵਿਆਹ ਕਰਾਉਣ ਵੇਲੇ ਜਿਗਰਾ ਕੱਢਿਆ, ਫੇਰ ਘਰ ਵਾਲਾ ਛੱਡਣ ਵੇਲੇ ਵੀ ਜਿਗਰਾ ਕੱਢਿਆ। ਹੋਣਾ ਕਿਸੇ ਕੋਲ ਇੰਨਾ ਜਿਗਰਾ? ਵਾਹ ਬਈ ਵਾਹ, ਮਹਿਕਪ੍ਰੀਤ ਜੀ ਮੰਨ ਗਏ ਤੁਹਾਡੇ ਜਿਗਰੇ ਨੂੰ। ਆਹ ਜਿਹੜੀਆਂ ਦੋ ਲਟੂਰੀਆਂ ਜਿਹੀਆਂ ਬਾਹਰ ਕੱਢੀਆਂ ਐਡੀਆਂ ਐਡੀਆਂ ਲੰਬੀਆਂ, ਇਹ ਜੂੜੇ 'ਚ ਨਹੀਂ ਸੀ ਆਉਂਦੀਆਂ ਜਾਂ ਇਹ ਸਟਾਈਲ ਆ? ਓਹੋ, ਇਹ ਸਟਾਈਲ ਹੀ ਹੋਣਾ ਬਾਬੂ ਭਈਆ, ਸਾਨੂੰ ਕੀ ਪਤਾ, ਅਸੀਂ ਤਾਂ ਦੇਸੀ ਬੰਦੇ। ਹੋਰ ਫਿਰ ਕਿਵੇਂ, ਸਭ ਠੀਕ ਠਾਕ ਮਹਿਕ ਜੀ? ਹੋਰ ਜਿਗਰਾ ਦਿਖਾਉਣਾ ਤਾਂ ਦੱਸਿਓ ਫੇਰ।
ਆਹ ਗੂੰ ਕਰਨ ਦਾ ਨਵਾਂ ਤਰੀਕਾ ਆਇਆ, ਜੇ ਨਹੀਂ ਆਉਂਦੀ ਤਾਂ ਰੀਲ ਬਣਾਓ ਤੇ ਕਬਜ਼ ਤੋਂ ਛੇਤੀ ਛੁਟਕਾਰਾ ਪਾਓ। ਬਾਬਾ ਬੱਚਿਆਂ ਨੂੰ ਇੰਟਰਨੈਟ ਤੇ ਟੱਟੀ ਕਰਨਾ ਸਿਖਾ ਰਿਹਾ। ਉਹ ਇੰਟਰਨੈਟ ਦਾ ਜ਼ਮਾਨਾ ਹੈ ਭਾਈ, ਜੇ ਤੁਹਾਨੂੰ ਕਬਜ਼ ਹੈ, ਨਹੀਂ ਆਉਂਦੀ, ਛੇਤੀ ਨਹੀਂ ਨਿਕਲਦੀ, ਤਾਂ ਇਸ ਬਾਬੇ ਨੂੰ ਸੰਪਰਕ ਕਰੋ। ਬਾਬਾ ਰੀਲ ਬਣਾ ਕੇ ਤੁਹਾਨੂੰ ਜ਼ਰੂਰ ਦੱਸੇਗਾ ਕਿੱਦਾਂ ਨਿਕਲਦੀ ਆ। ਉਹ ਜ਼ੋਰ ਲਾ ਲਾ ਕੇ ਬਾਬੇ ਦੇ ਅੱਥਰੂ ਵੀ ਆ ਗਏ। ਓਏ ਹੋਏ, ਇੰਨੀ ਕਬਜ਼ ਹੋਈ ਪਈ ਬਾਬਾ। ਚੱਲ ਰੀਲ ਛੱਡ, ਉਹਦੇ ਵੱਲ ਧਿਆਨ ਦੇ। ਇਹਦੇ ਤੇ ਉਹ ਗੱਲ ਆ ਕਿ ਜਦੋਂ ਹੱਗਦੇ ਨੂੰ ਆ ਗਈ ਤੇਰੀ ਯਾਦ ਵੈਰਨੇ ਨੀ, ਅਸੀਂ ਗੁਸਲਖਾਨੇ ਵਿੱਚ ਬਹਿ ਕੇ ਰੋ ਲੈਂਦੇ ਹਾਂ। ਜਦੋਂ ਭਰ ਜੇ ਡੱਬਾ ਹੰਝੂਆਂ ਨਾਲ, ਅਸੀਂ ਚੱਕ ਕੇ ਢੂਈ ਧੋ ਲੈਂਦੇ ਹਾਂ।
ਸਤਿ ਸ੍ਰੀ ਅਕਾਲ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ। तेरे हुस्न वाले को क्या कहना,
ਨਹੀਂ, ਤੂੰ ਕਹਿ ਕੇ ਦੇਖ ਲਾ।
तेरे हुस्न वाले को क्या कहना, कहना तो कहना, तेरे खूबसूरत चेहरे को क्या लाजवाब है भाई साहब। खुदा तुझे नजर ना लगे, खुदा तुझे नजर ना लगे, खुश रहे, चेहरे पे मुस्कान रहे, हर वक्त रहे, हर दिन रहे, रहे तो रहे, सारे वक्त मुस्कान रहे। हा हा, ये है नमी की आज ताजा खबर। हा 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 हा।
ਹਾਏ ਨੀ, ਮੈਂ ਤੇ ਕਿਹਾ ਇਹ ਕੁਝ ਹੋਰ ਕਹਿਣ ਲੱਗਾ। ਹਾਏ ਨੀ, ਇਹ ਚੰਦਰਾ ਤਾਂ ਸਿਫਤਾਂ ਹੀ ਕਰੀ ਜਾਂਦਾ ਹੈ। ਇੰਨੀ ਸੋਹਣੀ ਆ ਮੈਂ? ਬੋਲੋ ਨੀ, ਬੋਲੋ ਬੋਲੋ, ਇੰਨੀ ਸੋਹਣੀ ਆ? ਹਾਏ ਵੇ ਤੇਰੀ ਸ਼ਾਇਰੀ ਮੇਰੇ ਦਿਲ 'ਚ ਨਹੀਂ, ਦਿਮਾਗ 'ਚ ਸ਼ੇਕ ਕਰ ਗਈ। ਪਰ ਜੋ ਵੀ ਆ, ਚੰਦਰੇ ਨੇ ਸਿਫਤ ਤਾਂ ਦਿਲੋਂ ਕੀਤੀ। ਚਲੋ ਜੀ, ਅੱਜ ਦੀ ਵੀਡੀਓ ਇੱਥੇ ਕਰਦੇ ਆ ਖਤਮ। ਟਾਟਾ, ਬਾਏ ਬਾਏ। ਤੇ ਚੈਨਲ ਮੇਰੇ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ, ਮੇਰੀ ਰੀਚ ਵਧਾਓ ਪਲੀਜ਼ ਪਲੀਜ਼ ਪਲੀਜ਼। ਮੈਂ ਤੁਹਾਨੂੰ ਇੰਨੀ ਵਾਰੀ ਕਹਿ ਚੁੱਕੀ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਦੇਖਿਆ ਕਰੋ ਤੇ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤਾਂ ਕਿ ਮੇਰੇ ਚੈਨਲ ਦੀ ਰੀਚ ਵਧੇ। ਜੇ ਤੁਹਾਨੂੰ ਮੇਰਾ ਕੰਟੈਂਟ ਚੰਗਾ ਲੱਗਦਾ ਹੈ ਤਾਂ ਤਾਂ ਵੀ ਦੱਸਿਓ, ਜੇ ਨਹੀਂ ਚੰਗਾ ਲੱਗਦਾ ਤਾਂ ਮੈਨੂੰ ਦੱਸਿਓ, ਮੈਂ ਉਹਦਾ ਫਿਰ ਦੇਖ ਕੇ ਤੇ ਮੈਂ ਉਹਦੇ ਵਿੱਚ ਸੁਧਾਰ ਕਰੂੰਗੀ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।